ਇਹ ਉਹ ਗੁਰੂ ਹੈ, ਭਾਈ ਗੁਰਦਾਸ ਜੀ ਨੇ ਵਾਰ ਦੇ ਵਿੱਚ ਜ਼ਿਕਰ ਕੀਤਾ, ਬੰਦਿਆ ਤੂੰ ਲੱਖ ਔਗਣਾਂ ਦੇ ਨਾਲ ਭਰਿਆ ਹੋਵੇਂ, ਆ ਮਾਲਕ ਦਾ ਦਰ ਨਾ ਛੱਡੀ, ਇਹ ਗੁਰੂ ਦੇ ਦਰ ਤੋਂ ਕਦੇ ਪਾਸਾ ਨਾ ਵੱਟ ਜੀ। ਹਉ ਅਪਰਾਧੀ ਗੁਨਾਹਗਾਰ ਹਉ ਬੇਮੁਖ ਮੰਦਾ, ਚੋਰ ਚਾਰ ਦੁਆਰ ਹਉ ਪਰ ਘਰ ਜੋ ਹੁੰਦਾ, ਨਿੰਦਕ ਦੁਸ਼ਟ ਹਰਾਮਖੋਰ ਠੱਗ ਦੇਸ਼ ਠਗੰਦਾ, ਕਾਮ ਕ੍ਰੋਧ ਮਦ ਲੋਭ ਮੋਹ ਹੰਕਾਰ ਕਰੰਦਾ, ਵਿਸ਼ਵਾਸ ਘਾਤੀ ਅਕਿਰਤ ਘਣ ਮੋਕੋ ਨਾ ਰਖੰਦਾ, ਸਿਮਰ ਮੁਰੀਦਾ ਢਾਡੀਆ ਸਤਿਗੁਰ ਬਖਸ਼ੰਦਾ। ਇਹ ਸਿਰੇ ਦੀ ਔਗਣ ਆਖੇ ਮਹਾਰਾਜ। ਵੇਖੋ, ਸਿਰੇ ਦੇ ਔਗਣ ਭਾਈ ਗੁਰਦਾਸ ਜੀ ਦੀ ਵਾਰ ਚ ਆਏ। ਕਹਿੰਦੇ ਬੇਮੁਖ ਹਾਂ, ਮੰਦਾ ਹਾਂ, ਪਰ ਘਰਾਂ ਨੂੰ ਤੱਕਣ ਵਾਲਾ ਹਾਂ, ਚੋਰੀਆਂ ਕਰਨ ਵਾਲਾ ਹਾਂ, ਜੁਆਰੀਆਂ ਹਾਂ, ਪੰਜ ਵਿਕਾਰ ਲੱਗਣੇ ਸੀ, ਨਸ਼ੇ ਦਾ ਵੀ ਲੱਗ ਗਿਆ ਛੇਵਾਂ, ਤੇ ਵਿਸ਼ਵਾਸ ਘਾਤੀ ਵੀ ਆ, ਲੋਕੀ ਮੇਰੇ ਵੱਲ ਭਰੋਸੇ ਨਾਲ ਆਉਂਦੇ ਨੇ, ਮੈਂ ਭਰੋਸਾ ਉਹਨਾਂ ਦਾ ਵਿਸ਼ਵਾਸ ਤੋੜ ਦਿੰਦਾ। ਅਖੀਰ ਤੇ ਕਹਿੰਦੇ ਸਿਮਰ।